ਕਹਿਣੀ ਤੇ ਕਰਨੀ ਦਾ, ਕਹਿਣੀ ਤੇ ਕਰਨੀ ਦਾ, ਕਹਿਣੀ ਤੇ ਕਰਨੀ ਦਾ ਭੇਦ ਮਿਟਾਵਾਂ। ਕਹਿਣੀ ਤੇ ਕਰਨੀ ਦਾ, ਕਹਿਣੀ ਤੇ ਕਰਨੀ ਦਾ ਭੇਦ ਮਿਟਾਵਾਂ, ਲਾਗੂ ਕਰਾਂ ਖੁਦ 'ਤੇ ਫਿਰ ਸਮਝਾਵਾਂ। ਗਜ਼ਲ ਸਿਨਫ ਦੀਆਂ ਸਿੱਖ ਬਰੀਕੀਆਂ, ਗਜ਼ਲ ਸਿਨਫ ਦੀਆਂ ਸਿੱਖ ਬਰੀਕੀਆਂ, ਲਿਖ ਵਜ਼ਨ ਬਹਿਰ 'ਚ ਗਾ ਸੁਣਾਵਾਂ, ਲਿਖ ਵਜ਼ਨ ਬਹਿਰ 'ਚ ਗਾ ਸੁਣਾਵਾਂ। ਲੋਕ ਪੱਖੀ ਵਿਚਾਰਾਂ ਨੂੰ, ਲੋਕ ਪੱਖੀ ਵਿਚਾਰਾਂ ਨੂੰ ਕਰਾਂ ਧਾਰਨ, ਅਨੈਤਿਕ ਅਪਰਾਧੀਆਂ ਨੂੰ ਦੇਵਾਂ ਸਜ਼ਾਵਾਂ। ਲੋਕ ਪੱਖੀ ਵਿਚਾਰਾਂ ਨੂੰ ਕਰਾਂ ਧਾਰਨ, ਅਨੈਤਿਕ ਅਪਰਾਧੀਆਂ ਨੂੰ ਦੇਵਾਂ ਸਜ਼ਾਵਾਂ। ਸ਼ਬਦ ਜੜ੍ਹਾਂ ਵਾਂਗ ਮੋਤੀਆਂ, ਸ਼ਬਦ ਜੜ੍ਹਾਂ ਵਾਂਗ ਮੋਤੀਆਂ, ਬੋਝਲ ਨਾ ਬੋਲ ਬੋਲਾਂ ਮਿੱਠੜੇ ਐਸੇ, ਬੋਲ ਬੋਲਾਂ ਮਿੱਠੜੇ ਐਸੇ, ਦਿਲਦਾਰ ਬਣਾਵਾਂ। ਵਿਦਵਾਨ ਹੋਣ ਦਾ, ਵਿਦਵਾਨ ਹੋਣ ਦਾ ਨਾ ਪਾਲਾਂ ਭਰਮ, ਵਿਦਵਾਨ ਹੋਣ ਦਾ ਨਾ ਪਾਲਾਂ ਭਰਮ, ਪੜ੍ਹ ਸਾਹਿਤ ਚੰਗਾ, ਪੜ੍ਹ ਸਾਹਿਤ ਚੰਗਾ, ਉਸਾਰੂ ਪਾਠਕ ਕਹਾਵਾਂ। ਸੰਗਰੂਰਵੀ ਮਿਲੇ ਹੱਲਾਸ਼ੇਰੀ ਤੇ ਯੋਗ ਮਾਰਗਦਰਸ਼ਨ, ਸੰਗਰੂਰਵੀ ਮਿਲੇ ਹੱਲਾਸ਼ੇਰੀ ਤੇ ਯੋਗ ਮਾਰਗਦਰਸ਼ਨ, ਲੈ ਅਸੀਸ ਉਸਤਾਦ ਤੋਂ ਮੰਜ਼ਿਲ ਪਾਵਾਂ, ਲੈ ਅਸੀਸ ਉਸਤਾਦ ਤੋਂ ਮੰਜ਼ਿਲ ਪਾਵਾਂ। ਕਹਿਣੀ ਤੇ ਕਰਨੀ ਦਾ, ਕਹਿਣੀ ਤੇ ਕਰਨੀ ਦਾ ਭੇਦ ਮਿਟਾਵਾਂ, ਕਹਿਣੀ ਤੇ ਕਰਨੀ ਦਾ ਭੇਦ ਮਿਟਾਵਾਂ, ਲਾਗੂ ਕਰਾਂ ਖੁਦ ਤੇ ਫਿਰ ਸਮਝਾਵਾਂ, ਲਾਗੂ ਕਰਾਂ ਖੁਦ ਤੇ ਫਿਰ ਸਮਝਾਵਾਂ।